ਅੰਮ੍ਰਿਤਸਰ ਪੁਲਿਸ ਦੀ ਵੱਡੀ ਉਪਲਬਧੀ, ਚੋਰੀ ਕੀਤੇ ਵੱਖ-ਵੱਖ ਵਾਹਨ ਕੀਤੇ ਬਰਾਮਦ। ਬਰਾਮਦ ਕੀਤੇ ਵਾਹਨਾਂ ਦੀ ਗਿਣਤੀ ਸੌ ਤੋਂ ਵੱਧ, CP ਗੁਰਪ੍ਰੀਤ ਸਿੰਘ ਭੁੱਲਰ ਨੇ ਦਿੱਤੀ ਅਹਿਮ ਜਾਣਕਾਰੀ। ਅੱਜ ਪ੍ਰੈਸ ਕਾਨਫਰੰਸ ਕਰ CP ਭੁੱਲਰ ਗੁਰਪ੍ਰੀਤ ਸਿੰਘ ਨੇ ਇੱਕ ਅਹਿਮ ਜਾਣਕਾਰੀ ਦਿੰਦੇ ਦੱਸਿਆ ਕਿ ਵੱਖ-ਵੱਖ ਅੰਮ੍ਰਿਤਸਰ ਦੇ ਥਾਣਿਆਂ 'ਚ ਪੁਲਿਸ ਨੇ ਅਹਿਮ ਕਾਮਯਾਬੀ ਹਾਸਲ ਕੀਤੀ ਹੈ, ਜਿਸ ਵਿੱਚ ਸੌ ਤੋਂ ਵੱਧ ਜੋ ਵਾਹਨ ਚੋਰੀ ਹੋਏ ਸਨ, ਉਹਨਾਂ ਨੂੰ ਬਰਾਮਦ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜਲਦੀ ਹੀ ਇਹ ਵਾਹਨ ਜਿਨ੍ਹਾਂ ਦੇ ਚੋਰੀ ਹੋਏ ਹਨ, ਉਹਨਾਂ ਨੂੰ ਸਪੁਰਦ ਕੀਤੇ ਜਾਣਗੇ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਅਸੀਂ ਜਿਹੜਾ ਸਟਰੀਟ ਕ੍ਰਾਈਮ ਹੈ, ਉਹਨੂੰ ਬੜੀ ਅ, ਮਤਲਬ ਬਰੀਕੀ ਨਾਲ ਹਮੇਸ਼ਾ ਇਨਵੈਸਟੀਗੇਟ ਕਰੀਦਾ ਔਰ ਬਹੁਤ ਸੀਰੀਅਸਲੀ ਲਿਆ ਜਾਂਦਾ ਹੈ। ਆਮ ਬੰਦਾ ਜਿਹੜਾ ਲੋਕਲ ਨੇ ਲੋਕ ਨੇ, ਉਹ ਅਫੈਕਟ ਹੁੰਦੇ ਛੋਟੀ ਚੋਰੀ ਨਾਲ ਜਾਂ ਛੋਟੀ ਸਨੈਚਿੰਗ ਨਾਲ, ਜੋ ਸਟਰੀਟ ਕ੍ਰਾਈਮ ਦਾ ਮੇਨ ਸਾਡੇ ਕ੍ਰਾਈਮਸ ਮੰਨੇ ਜਾਂਦੇ ਆ। ਸੋ ਉਹਦੇ ਤੇ ਬਹੁਤ ਅ, ਅਸੀਂ ਸੈਂਸਿਟਿਵਲੀ ਕੰਮ ਕਰੀਦਾ, ਕਿਉਂਕਿ ਜਿਸ ਬੰਦੇ ਦਾ ਕੋਈ ਲਾਸ ਹੋ ਜਾਂਦਾ ਇਸ ਤਰੀਕੇ ਨਾਲ, ਉਹਨੂੰ ਕਾਫੀ ਮੁਸ਼ਕਲ ਆਉਂਦੀ ਹੈ ਫਿਰ। ਤੋ ਟੋਟਲ ਜਿਹੜਾ ਇਹਦੇ 'ਚ ਸਾਰੇ ਸਾਡੇ ਥਾਣਿਆਂ ਨੇ ਲੱਗ ਕੇ ਅੱਜ ਤਿਰਵੰਜਾ ਵਹੀਕਲ ਜਿਹੜੇ ਆ, ਤਰਵੰਜਾ ਵਹੀਕਲ ਉਹ ਸਟੋਲਨ ਜਿਹੜੇ ਉਹ ਰਿਕਵਰ ਕੀਤੇ ਆ, ਜਿਨ੍ਹਾਂ 'ਚ ਛੱਬੀ ਐਕਟਿਵਾ ਨੇ, ਬਾਈ ਮੋਟਰਸਾਈਕਲ ਨੇ, ਦੋ ਕਾਰਾਂ ਨੇ, ਦੋ ਟਰੱਕ ਨੇ ਤੇ ਇੱਕ ਸਕੂਟਰ ਹੈ। ਸੋ ਇਹ ਸਾਰੇ ਜਿਹੜੇ ਬਰਾਮਦ ਕੀਤੇ ਗਏ ਵੱਖ-ਵੱਖ ਥਾਣਿਆਂ ਦੇ ਵਿੱਚੋਂ। ਜੇ ਅਸੀਂ ਇਹਨਾਂ ਦਾ ਬ੍ਰੇਕਅਪ ਲਈਏ ਤਾਂ ਸਾਡਾ ਜਿਹੜਾ ਜ਼ੋਨ ਵਨ ਹੈ, ਜਿਸ 'ਚ ਸੀ ਡਿਵੀਜ਼ਨ ਇਸਲਾਮਾਬਾਦ, ਗੇਟ ਹਕੀਮਾ ਤੇ ਈ ਡਿਵੀਜ਼ਨ ਥਾਣਾ ਪੈਂਦਾ, ਉਹਨਾਂ ਦੀ ਇੱਕੀ ਅ, ਜਿਹੜੇ ਆਟੋਮੋਬਾਈਲਸ ਨੇ ਉਹ ਰਿਕਵਰ ਹੋਏ ਆ, ਸੋਲਾਂ ਐਕਟਿਵਾ, ਪੰਜ ਮੋਟਰਸਾਈਕਲ। ਜ਼ੋਨ ਟੂ, ਜਿਹਦੇ ਵਿੱਚ ਸਿਵਲ ਲਾਈਨ ਤੇ ਕੰਟੋਨਮੈਂਟ ਦੇ ਦੋ ਥਾਣਿਆਂ ਨੇ ਰਿਕਵਰੀਆਂ ਕੀਤੀਆਂ, ਉਹਦੇ ਚ ਪੰਜ ਵਹੀਕਲ ਬਰਾਮਦ ਹੋਏ ਨੇ, ਤਿੰਨ ਐਕਟਿਵਾ, ਇੱਕ ਕਾਰ, ਇੱਕ ਮੋਟਰਸਾਈਕਲ। ਔਰ ਜ਼ੋਨ ਥ੍ਰੀ ਜਿਹੜਾ ਹੈ, ਉਹਦੇ ਵਿੱਚ ਏ ਡਿਵੀਜ਼ਨ, ਬੀ ਡਿਵੀਜ਼ਨ, ਮਕਬੂਲਪੁਰਾ ਤੇ ਵੱਲਾ, ਇਹਨਾਂ ਪੁਲਿਸ ਸਟੇਸ਼ਨਸ ਨੇ ਟੋਟਲ ਜਿਹੜੇ ਆ ਸਤਾਈ ਅ, ਵਾਹਨ ਜਿਹੜੇ ਨੇ ਉਹ ਰਿਕਵਰ ਕੀਤੇ ਆ। ਸੋਲਾਂ ਉਹਨਾਂ ਚ ਮੋਟਰਸਾਈਕਲ ਨੇ, ਸੱਤ ਐਕਟਿਵਾ ਹੈ, ਇੱਕ ਸਕੂਟਰ ਹੈ, ਇੱਕ ਕਾਰ ਹੈ, ਦੋ ਟਰੱਕ ਨੇ। ਸੋ ਮੈਂ ਸਾਰੀ ਜਿਹੜੀ ਟੀਮ ਹੈ, ਉਹਦੇ ਚ ਸਾਡੇ ਡੀਸੀਪੀ ਸਿਟੀ ਜਗਜੀਤ ਵਾਲੀਆ ਜੀ, ਆਲਮ ਜੀ ਡੀਸੀਪੀ ਸਾਡੇ ਲਾਅ ਐਂਡ ਆਰਡਰ, ਔਰ ਰਿਸ਼ਭ ਭੋਲਾ ਜੀ, ਔਰ ਸਾਰੇ ਜਿਹੜੇ ਜ਼ੋਨਲ ਆਫੀਸਰਸ ਨੇ, ਸਬ ਡਿਵੀਜ਼ਨ ਆਫੀਸਰ ਨੇ, ਏਸੀਪੀ ਸਾਹਿਬਾਨ ਔਰ ਕਮਲਜੀਤ ਜੀ ਸਾਡੇ ਏਸੀਪੀ ਜਿਹੜੇ ਹੈੱਡਕੁਆਟਰ ਨੇ, ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਅੱਛਾ ਕੰਮ ਕੀਤਾ। ਹੁਣ ਨੈਕਸਟ ਸਟੈਪ ਜਿਹੜਾ ਇਹਦੇ 'ਚ ਅਸੀਂ ਕਰਨਾ ਹੈ, ਪਹਿਲਾਂ ਤੁਹਾਨੂੰ ਯਾਦ ਆ ਸੌ ਆਪਾਂ ਰਿਕਵਰ ਕੀਤੇ ਸੀ, ਸੋ ਇਹ ਤਿਰਵੰਜਾ ਨੇ, ਤੋ ਇਹਨਾਂ ਦਾ ਇਮੀਡੀਏਟਲੀ ਸਪੁਰਦਾਰੀ ਕਰਾ ਕੇ ਜਲਦੀ ਤੋਂ ਜਲਦੀ ਲੋਕਾਂ ਨੂੰ ਵਾਪਸ ਕਰਾਉਣੇ ਆ ਥਾਣਾ ਵਾਈਜ਼, ਸੋ that ਜਿਹੜੇ ਲੋਕ ਨੇ ਉਹਨਾਂ ਨੂੰ ਇਹ ਲਾਸ ਜਿਹੜਾ ਇਮੀਡੀਏਟਲੀ ਰਿਕੂਪ ਹੋ ਜਾਏ।
ਕਿ- ਕਿੰਨੇ ਲੋਕ ਇਹਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ?
ਅਲੱਗ-ਅਲੱਗ ਅ, ਜਿਹੜੇ ਲੋਕ ਗ੍ਰਿਫਤਾਰ ਹੋਏ ਨੇ, ਇਹਦੇ ਚ ਐਗਜ਼ੈਕਟ ਮੇਰੇ ਕੋਲ ਫਿਗਰ ਨਹੀਂ ਹੈਗੀ, ਬਟ ਜੇ ਐਫ ਆਈ ਆਰ ਦੇਖੀਏ ਤੇ ਟੋਟਲ ਐਫ ਆਈ ਆਰ ਜਿਹੜੀਆਂ ਹੈਗੀਆਂ ਵੀਹ ਨੇ। ਵੀਹ ਐਫ ਆਈ ਆਰਾਂ ਦੇ ਵਿੱਚ।